ਸਾਡੇ ਵੀ ਕਕਾਰਾਂ ਦੇ ਉੱਤੇ, ਕਿਰਪਾਨ ਦੇ ਉੱਤੇ, ਕਈ ਥਾਵਾਂ ਤੇ ਕੜਿਆਂ ਤੇ ਸਵਾਲ ਆ। ਸਭ ਨੂੰ ਪਤਾ ਸਾਡਾ ਹੱਕ ਵਾ। ਔਰੰਗਜ਼ੇਬ ਉਸ ਵੇਲੇ ਹਿੰਦੂ ਧਰਮ ਦੇ ਵਿੱਚ ਸਿੱਧਾ ਦਖਲ ਦੇ ਰਿਹਾ ਸੀ। ਉਹਨਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਤੇ ਉਹਨਾਂ ਦੀ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ। ਅੱਜ ਸਾਡੇ ਵੀ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰਾਂ ਦੇ ਵੱਲੋਂ ਦਖਲ ਦਿੱਤਾ ਜਾ ਰਿਹਾ, ਔਰ ਦਖਲ ਇਸ ਹੱਦ ਤੱਕ ਵਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਵਾ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼, ਉਹਨਾਂ ਦੇ ਵਿੱਚ ਸਿੱਧਾ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼, ਇਹ ਬਰਦਾਸ਼ਤਯੋਗ ਨਹੀਂ ਹੈ। ਜਿਹੜੀਆਂ ਵੀ ਸਾਡੀਆਂ ਸਿੱਖ ਸੰਸਥਾਵਾਂ ਵਾ, ਇਹ ਪੰਥ ਦੀਆਂ ਵਾ, ਤੇ ਸਿਰਫ ਪੰਥ ਨੂੰ ਹੱਕ ਹਕੂਕ ਵਾ ਕਿ ਪੰਥ ਇਹਨਾਂ ਦਾ ਪ੍ਰਬੰਧ ਕਰੇਗਾ। ਪੰਥ ਤੋਂ ਬਿਨਾਂ ਮੈਨੂੰ ਗਵਾਂਢੀ ਸੂਬੇ ਦੇ ਇੱਕ ਬੜੇ ਜ਼ਿੰਮੇਵਾਰ ਬੰਦੇ ਨੇ ਦੱਸਿਆ, ਔਰ ਇਹ ਬੜੀ ਚਿੰਤਾ ਵਾਲੀ ਗੱਲ ਹੈ, ਕਿ ਕੋਈ ਮੀਟਿੰਗ ਹੋਈ ਕਿਸੇ ਸੀਐਮ ਦੇ ਨਾਲ, ਉਹਨੇ ਕਿਹਾ ਕਿ ਮੇਰਾ ਵੀ ਇਰਾਦਾ ਹੈ ਕਿ ਮੈਂ ਮੈਂਬਰ ਖੜ ਜਾਵਾਂ ਧਾਰਮਿਕ ਚੋਣਾਂ 'ਚ। ਤੇ ਅੱਗੇ ਥੋੜਾ ਜਿਹਾ ਬੰਦਾ ਸਿੱਖ ਮਾਈਂਡਡ ਸੀ, ਉਹ ਕਹਿੰਦਾ ਜੀ ਤੁਸੀਂ ਨਹੀਂ ਖੜ ਸਕਦੇ, ਇਹਦੇ ਲਈ ਅੰਮ੍ਰਿਤਧਾਰੀ ਹੋਣਾ, ਪੂਰਨ ਸਿੱਖ ਖੜ ਸਕਦਾ ਹੈ। ਸੀਐਮ ਦਾ ਜਵਾਬ ਸੀ ਵੀ ਇਹੀ ਤੇ ਖਤਮ ਕਰਨਾ ਆ, ਪੂਰਨ ਗੁਰਸਿੱਖ ਜਾਂ ਸਿੱਖ ਹੀ ਪ੍ਰਬੰਧ ਕਰਨ, ਇਹੀ ਤੇ ਖਤਮ ਕਰਨਾ। ਇਹ ਬੜੀ ਸ਼ਰਮਨਾਕ ਗੱਲ ਆ। ਇਹ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਵਾ। ਅੱਜ ਜਦੋਂ ਅਸੀਂ delhi ਦੀ ਧਰਤੀ ਤੇ ਖੜੇ ਆ, ਧਾਰਮਿਕ ਮਾਮਲਿਆਂ ਦੇ ਵਿੱਚ ਪੰਥ ਨੂੰ ਦਖਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਸਾਨੂੰ, ਕਿਉਂਕਿ ਗੁਰਦੁਆਰੇ ਸਿੱਖੀ ਦੇ ਪ੍ਰਚਾਰ ਸੋਮੇ ਹਨ। ਗੁਰਦੁਆਰੇ ਸਾਨੂੰ ਗੁਰੂ ਦੇ ਨਾਲ ਜੋੜਦੇ ਹਨ। ਗੁਰਦੁਆਰਿਆਂ ਦੇ ਪ੍ਰਬੰਧਕ ਪੰਥ ਚੁਣਨਗੇ। ਤੋ ਇਹ ਜਿਹੜਾ ਦਖਲ ਵਾ ਅੱਜ, ਇਹ ਵੀ ਬਹੁਤ ਜ਼ਿਆਦਾ ਵੱਧ ਰਿਹਾ, ਪਰ ਹੱਲ ਫੇਰ ਉਹੀ ਆ, ਪੰਥ ਦਾ ਇਕੱਠੇ ਹੋਣਾ। ਦੇਖੋ, ਜਦੋਂ ਜਦੋਂ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਣਗੀਆਂ ਜਾਂ ਕੀਤੀਆਂ ਜਾਣਗੀਆਂ, ਸੰਸਥਾਵਾਂ ਆਪਣੇ ਬਜ਼ੁਰਗਾਂ ਨੇ ਬਣਾਈਆਂ, ਜਦੋਂ ਸੰਸਥਾਵਾਂ ਕਮਜ਼ੋਰ ਹੋਣਗੀਆਂ, ਸੁਭਾਵਕ ਆ ਕੌਮ ਦੇ ਵਿੱਚ ਕਈ ਪੱਖਾਂ ਤੋਂ ਹਮਲੇ ਵੀ ਹੋਣਗੇ ਤੇ ਉਹਨਾਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਵੀ ਰਚੀ ਜਾਊਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਇਹ ਸਿਧਾਂਤ ਦਿੱਤਾ ਗੁਰੂ ਨੇ, ਨਾ ਡਰਨਾ ਵਾ ਤੇ ਨਾ ਡਰਾਉਣਾ ਵਾ। ਤਾਂ ਮੈਂ ਸਮਝਦਾ ਅੱਜ ਵੀ ਸਾਡੇ ਪੰਥ ਦੇ ਅੰਦਰ ਗੁਰੂ ਸਿੱਖਾਂ ਦੇ ਵਿੱਚ ਗੁਰੂ ਦਾ ਇਹ ਸਿਧਾਂਤ ਹੈ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਇਹ ਪੰਥ ਅੱਜ ਵੀ ਨਾ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ। ਸਾਡੇ ਹੱਕ ਹਕੂਕ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਇਸ ਮੁਲਕ ਦੇ ਵਿੱਚ ਸੇਫ ਕੀਤੇ, ਉਹਨਾਂ ਦੇ ਨਾਲ ਆਪਾਂ ਸਮਝੌਤਾ ਨਹੀਂ ਕਰਨਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਮਨਾਉਂਦਿਆਂ ਗੁਰੂ ਤੇਗ ਬਹਾਦਰ ਜੀ ਦੇ ਉਪਦੇਸ਼ਾਂ ਨੂੰ ਚੇਤੇ ਰੱਖਣਾ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ ਮਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ। ਜਿਹੜਾ ਸਿੱਖ ਕਹਿੰਦਾ ਵੀ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਆ, ਸ਼ੀਸ਼ੇ ਦੇ ਵਿੱਚ ਅਕਸ਼ ਵਾ, ਅਸੀਂ ਸਾਰਿਆਂ 'ਚ ਜਦੋਂ ਰੱਬ ਵੇਖਦੇ ਆ, ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰ ਸਕਦੇ, ਕਿਸੇ ਨਾਲ ਵਿਤਕਰਾ ਨਹੀਂ ਕਰ ਸਕਦੇ, ਧੋਖਾ ਨਹੀਂ ਕਰ ਸਕਦੇ। ਸਿੱਖ ਕਹਿਤਾ ਤਾਂ ਗੁਰੂ ਦਾ ਬਚਨ ਚੇਤੇ ਆਉਂਦਾ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਗੁਰੂ ਨੇ ਤੇ ਉੱਪਰ ਤੋਂ ਉੱਪਰਲੀ ਅਵਸਥਾ ਤੇ ਪਹੁੰਚਾਇਆ, ਇਹ ਸਿੱਖਾਂ ਨੂੰ ਮਾਣ ਦਿੱਤਾ। ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਦੋਂ 350 ਸਾਲਾ ਸ਼ਹੀਦੀ ਸ਼ਤਾਬਦੀ delhi ਦੀ ਧਰਤੀ ਤੇ ਯਾਦ ਕਰ ਰਹੇ ਹਾਂ, ਤਾਂ ਗੁਰੂ ਸਾਹਿਬ ਜੀ ਨੂੰ ਯਾਦ ਕਰਦਿਆਂ ਚੇਤੇ ਰੱਖਣਾ, ਗੁਰੂ ਦੀ ਸ਼ਹਾਦਤ ਉਹਨਾਂ ਲਈ ਸੀ ਜਿਨ੍ਹਾਂ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ 9 ਸਾਲ ਦੀ ਉਮਰ 'ਚ ਜੰਜੂ ਨਹੀਂ ਸੀ ਪਾਇਆ, ਪਰ ਮਸਲਾ ਧਾਰਮਿਕ ਆਜ਼ਾਦੀ ਦਾ ਬਣਿਆ। ਜਦੋਂ ਜੰਜੂ ਲਾਹਿਆ ਜਾ ਰਿਹਾ ਸੀ ਤੇ ਗੁਰੂ ਨੇ ਧੱਕੇ ਨਾਲ ਲਹਿਣ ਨਹੀਂ ਦਿੱਤਾ। ਮਤਲਬ ਸਿੱਖ ਕੌਮ ਧੱਕਾ ਬਰਦਾਸ਼ਤ ਨਹੀਂ ਕਰਦੀ ਕਿਸੇ ਵੀ ਮਾਮਲੇ ਦੇ ਵਿੱਚ।
ਤੇ ਨਾ ਕਰਾਂਗੇ। ਆਪਾਂ delhi ਦੀ ਧਰਤੀ ਤੇ ਬੈਠੇ ਆ। ਪੰਥ ਨੇ ਜਿੱਥੇ ਵੀ ਪ੍ਰੋਗਰਾਮ ਉਲੀਕੇ ਆ, 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇਸ ਦਾ ਸੰਸਕਾਰ ਹੋਇਆ ਸੀਸਗੰਜ ਸਾਹਿਬ, ਪੰਥ ਦੀ ਨੁਮਾਇੰਦਾ ਜਮਾਤ ਪ੍ਰੋਗਰਾਮ, ਕੌਮੀ ਪ੍ਰੋਗਰਾਮ ਕਰਵਾ ਰਹੀ ਆ ਸ਼ਤਾਬਦੀ ਦੇ। ਤੁਸੀਂ delhi ਵਾਲੇ ਹੋ, ਇੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਪਾਤਸ਼ਾਹ ਦੀ ਸ਼ਹਾਦਤ ਹੋਈ 25 ਤਰੀਕ ਨੂੰ, ਜਿਹੜੇ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ ਇੱਥੇ ਵੀ ਹਾਜ਼ਰੀਆਂ ਭਰੋ। ਕੋਈ ਵੀ ਸਾਡੀ ਸੰਸਥਾ ਇੱਥੇ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ, ਪਰ ਮੈਂ ਇੱਕ ਗੱਲ ਜ਼ਰੂਰ ਕਹਿ ਕੇ ਜਾਊਂਗਾ, 25 ਅਕਤੂਬਰ ਨੂੰ ਨਗਰ ਕੀਰਤਨ ਰਕਾਬਗੰਜ ਸਾਹਿਬ ਆਉਣਾ, ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਨਾਲ ਤਾਲਮੇਲ ਕੀਤਾ ਪ੍ਰਬੰਧਕਾਂ ਨਾਲ। Punjab ਸਰਕਾਰ ਨੂੰ ਹਾਲ ਦੇ ਦਿੱਤਾ ਰਕਾਬਗੰਜ ਸਾਹਿਬ, ਜਿਹੜੀ ਮੇਰੇ ਕੋਲ ਜਾਣਕਾਰੀ। ਔਰ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਆ ਰਿਹਾ, ਪੰਥ ਨੇ ਔਰ ਸਾਰੇ ਧਰਮ ਦੇ ਲੋਕਾਂ ਨੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਵਾ। ਮੈਂ ਖੁਦ 2-3 ਥਾਵਾਂ ਤੇ ਜਾ ਕੇ ਆਇਆ, ਲੋਕ ਦੂਜੇ ਧਰਮਾਂ ਦੇ ਵੀ ਆਏ, ਗੁਰੂ ਦੇ ਬਾਰੇ ਜਾਣਿਆ, ਸ਼ਹਾਦਤ ਬਾਰੇ ਜਾਣਿਆ। ਪਰ delhi ਦੀ ਧਰਤੀ ਤੇ 25 ਤਰੀਕ ਨੂੰ ਜਿਸ ਦਿਨ ਰਕਾਬਗੰਜ ਸਾਹਿਬ ਆਉਣਾ ਵਾ ਇਹ ਨਗਰ ਕੀਰਤਨ, ਤੇ Punjab ਸਰਕਾਰ ਨੂੰ ਬਾਬਾ ਲੱਖੀ ਸ਼ਾਹ ਵਣਜਾਰਾ ਹਾਲ ਦੇਣਾ ਠੀਕ ਨਹੀਂ ਹੈ। Punjab ਸਰਕਾਰਾਂ ਆਪਣੇ ਕੰਮ ਕਰਨ, ਪੰਥ ਦੀ ਨੁਮਾਇੰਦਾ ਜਮਾਤ ਨਗਰ ਕੀਰਤਨ ਲਿਆ ਰਹੀ ਹੋਵੇ ਤੇ ਬਾਬਾ ਲੱਖੀ ਸ਼ਾਹ ਵਣਜਾਰਾ ਹਾਲ, ਇਸ ਬਾਬੇ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਦੇ ਧੜ ਦਾ ਸੰਸਕਾਰ ਆਪਣੇ ਮਹਿਲਨੁਮਾ ਘਰ ਨੂੰ ਅੱਗ ਲਾ ਕੇ ਕੀਤਾ, ਉੱਥੇ ਕਹੋ ਵੀ ਸੰਗਤ ਨਹੀਂ ਪ੍ਰੋਗਰਾਮ ਕਰ ਸਕਦੀ, ਇਹ ਨਹੀਂ ਠੀਕ ਹੈ। ਅਸੀਂ ਪੰਥ ਵਾਲੇ ਪਾਸੇ ਚੱਲਣਾ, ਸਰਕਾਰਾਂ ਆਪਣੇ ਕੰਮ ਕਰਨ, ਹਾਂ ਜਿੰਨਾ ਕੁ ਲੋੜ ਹੈ ਸਹਿਯੋਗ ਕਰਨਾ ਚਾਹੀਦਾ ਉਹਨਾਂ ਦਾ ਲੈਣ, ਪਰ ਜੇ ਸਿੱਧਮ ਸਿੱਧਾ ਆਪਾਂ ਸਰਕਾਰਾਂ ਨੂੰ ਇੰਨਾ ਦਖਲ ਕਰਨ ਦੇਵਾਂਗੇ ਤੇ ਕੰਮ ਕਿੱਦਾਂ ਚੱਲੂਗਾ? ਪ੍ਰਧਾਨ ਸਾਹਿਬ ਬੈਠੇ ਆ, ਥੋੜੇ ਦਿਨ ਪਹਿਲਾਂ ਹੀ ਸਾਡੇ ਉੱਥੇ ਅਨੰਦਪੁਰ ਸਾਹਿਬ ਜਿਹੜਾ ਮੇਨ ਰਸਤਾ ਵਾ ਕੇਸਗੜ੍ਹ ਸਾਹਿਬ ਨੂੰ ਆਉਂਦਾ, ਉਹ ਮੱਤਾ ਵੀ ਨਹੀਂ ਹੈਗਾ ਵੀ ਇੱਥੇ ਦਰਸ਼ਨੀ ਡਿਊਟੀ ਬਣਨੀ, ਦਰਸ਼ਨੀ ਡਿਊਟੀ ਉੱਥੇ ਬਣ ਹੀ ਨਹੀਂ ਸਕਦੀ, ਨਾ ਗੇਟ, ਰਸਤਾ ਪੁੱਟਤਾ ਸਰਕਾਰ ਨੇ। ਨਗਰ ਕੀਰਤਨ ਨਾਲ ਭੀੜ ਲੱਗੀ, ਦੇਖਿਆ ਵੀ ਇਹ ਕੀ ਹੈ, ਕਹਿੰਦੇ ਜੀ ਕੰਮ ਸ਼ੁਰੂ ਹੋ ਗਿਆ। ਵੇਖੋ ਮਹੀਨਾ ਇੱਕ ਰਹਿ ਗਿਆ, ਸੰਗਤ ਆ ਰਹੀ ਹੈ, ਰਾਹ ਰੋਕ ਤੇ ਇਦਾਂ ਦੇ ਤੇ ਕੰਮ ਵਾ। ਇਹ ਨਹੀਂ ਵੀ ਕੰਮ ਨਾ ਕਰਨ, ਕਰਨ ਕੰਮ, ਪਰ ਵਕਤ ਸਿਰ ਕਰਨ। ਸੜਕਾਂ ਛੁੜਕਾਂ ਬਣਾਉਣਾ ਇਹਨਾਂ ਦਾ ਹੀ ਕੰਮ ਹੈ। ਉਹ ਤੇ ਬਾਬਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਬਣਾ ਰਹੇ। ਤੋ ਆਪਾਂ ਸਾਰੇ ਇੱਥੇ ਸੁਚੇਤ ਵਰਗ ਬੈਠਾ ਵਾ, ਸਾਰਾ ਹੀ ਸਿਆਣਾ ਵਰਗ ਬੈਠਾ ਵਾ। ਇੱਕ ਗੱਲ ਚੇਤੇ ਰੱਖਣੀ, ਨਾਂਗੇ ਆਵਣ ਨਾਂਗੇ ਜਾਣਾ। ਨੰਗੇ ਆਏ ਆ, ਨੰਗੇ ਜਾਵਾਂਗੇ। ਪਰ ਜੇ ਕੌਮ ਦੇ ਨਾਲ ਗਦਾਰੀ ਕਰਕੇ ਦੁਨੀਆ ਤੋਂ ਗਏ, ਗੁਰੂ ਤੇ ਬਖਸ਼ੇਗਾ ਨਹੀਂ, ਇਤਿਹਾਸ ਦੇ ਵਿੱਚ ਨਾਮ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਣਾ। ਸਿੱਖ ਕੌਮ ਪ੍ਰਸਤ ਹੁੰਦਾ, ਗੁਰੂ ਪ੍ਰਸਤ ਹੁੰਦਾ, ਗੁਰੂ ਦੇ ਅਨੁਸਾਰ ਹੀ ਚੱਲਣਾ, ਗੁਰੂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਆਪਣੇ ਮਾਨਵੀ ਹੱਕਾਂ ਦੇ ਪ੍ਰਤੀ ਸੁਚੇਤ ਰਹਿਣਾ। ਪੰਥ ਦੀ ਹਰ ਸਟੇਜ਼ ਤੋਂ ਬੰਦੀ ਸਿੰਘਾਂ ਦੇ ਮਸਲੇ ਤੇ ਆਪਾਂ ਬੇਬਾਕੀ ਦੇ ਨਾਲ ਗੱਲ ਕਰਨੀ ਆ।